हां जी बे मित्रों की हालचाल ते नई वीडियो में तड़ा सारे दा स्वागत है जवें आपा तानू कल दिखाया ही ना आप ही आपने लगावा टार्प 100 ਤੇ 4 ਰੁਪਏ ਇਹ ਜਿਹੜਾ ਆਪਾਂ ਨੂੰ हां 104 ਰੁਪਏ ਆਪਾਂ ਨੂੰ ਟਾਰਪ ਲੱਗ ਕੇ ਆ ਜਿਹੜਾ ਆਪਾਂ ਸਮਾਨ ਮੰਗਾਇਆ ਸੀ ਤੇ ਇਹ ਦਰਸਲ ਆਪਾਂ ਨੂੰ ਸਮਾਨ ਆਇਆ ਹੈ ਜੀ ਦੁਬਈ ਤੋਂ ਤੇ ਮੇਰੇ ਫਰੈਂਡ ਨੇ ਕੀਤਾ ਹੀ ਕਿਉਂਕਿ ਇੰਡੀਆ ਤੋਂ ਹੁੰਦਾ ਹੈ ਪਾਰਸਲ ਕੁਝ ਸਮਾਨ ਵਿੱਚ ਐਡ ਹੋਇਆ ਸੀ ਤੇ ਉਹ ਵੱਖਰਾ ਬਾਕਸੀ ਵਾ ਜਿਹੜਾ ਇੰਡੀਆ ਤੋਂ ਆ ਵੱਖਰਾ ਬਾਕਸੀ ਇਹ ਇਹ ਹੈ ਨਾ ਜਿੱਤੇ ਟੈਰਫ ਲੱਗਾ ਇਹ ਹੈ ਜੀ ਦੁਬਈ ਤੋਂ ਦੁਬਈ ਤੋਂ ਸਮਾਨ ਆਇਆ ਸੀ ਜਿੱਤੇ ਟੈਰਫ ਲੱਗਾ 104 ਡਾਲਰ ਟੈਰਫ ਲੱਗ ਕੇ ਆਇਆ ਇਹਦਾ ਟੈਰਫ ਲੱਗਣ ਦਾ ਵੱਡਾ ਕਾਰਨ ਇਹ ਵੀ ਜਿਨ੍ਹਾਂ ਦੇ ਕੋਲੋਂ ਅਸੀਂ ਮੇਰੇ ਮੇਰੇ ਦੋਸਤ ਨੇ ਦੁਬਈ ਤੋਂ ਜਿਨ੍ਹਾਂ ਦੇ ਕੋਲੋਂ ਇਹ ਕਰਵਾਇਆ ਸੀ ਨਾ ਪਾਰਸਲ ਉਹਨਾਂ ਨੇ ਕੀ ਕੀਤਾ ਵੀ ਪਹਿਲਾਂ ਕਿਤੇ ਵੀ ਸਾਡਾ ਅੱਧੂ ਜਿਹਾ ਸਮਾਨ ਸਾਡਾ ਵਾਪਸ ਮੁੜ ਗਿਆ ਸਿਰਫ ਉਹਨਾਂ ਦੀ ਗਲਤੀ ਦੀ ਵਜ੍ਹਾ ਨਾਲ ਤੇ ਅਸੀਂ ਤੇ ਉਹ ਤਿੰਨ ਕ ਚਾਰ ਘੜੀਆਂ ਸੀ ਤੇ ਕੁਝ ਮੇਰੇ ਪਰਫਿਊਮ ਸੀ ਕਿ ਮਹਿੰਗੇ ਤੇ ਕੁਝ ਖਾਣ ਪੀਣ ਦਾ ਸਮਾਨ ਲਾ ਲਓ ਕੁਝ ਹੋਊਗਾ ਤੇ ਉਹ ਜਿੰਨਾ ਸਮਾਨ ਸੀ ਨਾ ਇੱਕ ਸਿਰਫ ਉਹ ਜਿਨ੍ਹਾਂ ਨੇ ਭੇਜਿਆ ਤੇ ਜਿਨ੍ਹਾਂ ਨੇ ਇਸ ਪਾਰਸਲ ਕਰਨਾ ਸੀ ਉਹਨਾਂ ਦੀ ਵਜ੍ਹਾ ਕਰਨ ਉਹ ਸਮਾਨ ਵੀ ਹੁਣ ਖਰਾਬ ਹੋ ਹੁੰਦੇ ਤੇ ਉਹ ਜਿਹੜੇ ਮੇਰੇ ਪਾਰਸਲ ਆਇਆ ਘੜੀਆਂ ਆਈਆਂ ਤੇ ਆਪਣੇ ਪਰਫਿਊਮ ਆਏ ਉਹ ਸਾਰੇ ਸਾਰੇ ਵਾਪਸ ਗਏ ਇੱਕ ਸਿਰਫ ਤੇ ਸਿਰਫ ਉਹ ਉਹਨਾਂ ਦੀ ਨਲਾਇਕੀ ਕਰਕੇ ਉਹਨਾਂ ਤਾਂ ਮਾਈਡੀ ਵੀ ਦਿਖਾਉਣਾ ਖੋਲਦਾ ਮੈਂ ਹੁਣ ਇਹਨਾਂ ਤੈਨੂੰ ਸਾਰਾ ਕੁਝ ਦੱਤਾ ਉਹਨਾਂ ਬਾਰੇ ਵੀ ਕਿਹੜੇ ਆ ਤੇ ਕਿੰਨਾ ਲੋ ਕਰਵਾਇਆ ਸੀ ਉਹਨੇ ਇਹੋ ਜਿਹੇ ਬਦੇ ਧੋਖਾ ਕਰਦੇ ਆ ਬਾਹਰ ਬੈਠੇ ਜਿੰਨਾ ਕਰਕੇ ਆ ਇੰਨਾ ਇਨਾ ਖਰਚਾ ਸਲਣਾ ਪੈਂਦਾ ਹੁਣ ਦੇਣਾ ਤੇ ਦੇਣਾ ਤੇ ਮੈਂ ਵੀ ਇਡੀ ਛੇਤੀ ਨਹੀਂ ਦੇਣਾ ਦੇਣਾ ਤੇ ਹੈਗਾ ਹੀ ਪਰ ਇਡੀ ਛੇਤੀ ਨਹੀਂ ਦੇਣਾ ਮੈਂ ਵੀ ਉਹ ਭਰਨਗੇ ਜਿਨ੍ਹਾਂ ਨੇ ਕੀਤਾ ਵਾ ਨਾ ਜਦੋਂ ਪਤਾ ਹੀ ਹੈਗਾ ਵੀ ਟੈਰਫ ਲੱਗਣਾ ਵਾ ਕਿ ਸਾਨੂੰ ਪਹਿਲਾਂ ਦੱਸੋ ਇੱਕ ਕੰਮ ਥੋੜਾ ਕੋਈ ਇਹਨਾਂ ਦੇ ਕਰਨ ਵਾਲੇ ਜੇ ਤੁਸੀਂ ਇੰਨਾ ਵਟਾ ਤੁਸੀਂ ਕਾਰੋਬਾਰ ਪਤਾ ਨਹੀਂ ਕਿੱਡੀ ਕਿੱਡੀ ਗਦਗਾਨ ਆ ਕੀ ਕਰਦੇ ਕੀ ਨਹੀਂ ਕਰਦੇ ਇਹ ਤੁਹਾਨੂੰ ਪਤਾ ਵਾ ਵੀ ਟੈਰਫ ਲੱਗਣ ਦਿਹਾ ਵਾ ਤੁਹਾਨੂੰ ਪਹਿਲਾਂ ਦੱਸ ਉਹਦਾ ਟੈਰਫ ਲੱਗਣਾ ਜੇ ਤੁਸੀਂ ਭਰਨਾ ਜਾਂ ਅਸੀਂ ਭਰਨਾ ਜਾਂ ਆਪੇ ਭਰਨਗੇ ਹੁਣ ਇਹ ਜਿੰਨਾ ਹੁਣ ਬਣਿਆ ਨਾ 104 ਡਾਲਰ ਇਹ ਭਰਨਗੇ ਆਪੇ ਹੀ ਹੋਣੇ ਤੇ ਇਹ ਇਹਨਾਂ ਦਾ ਤਾਂ ਮੈਂ ਐਡਰੈਸ ਵਗੈਰਾ ਸਾਰਾ ਕੁਝ ਦਿਖਾਉਣਾ ਸਕਰੀਨ ਤੇ ਚੱਲੂਗਾ ਨਾਲੇ ਸਾਰਾ ਕੁਝ ਧੰਨਵਾਦ ਦਿਖਾਉਣਾ ਇਹਨਾਂ ਦਾ ਨਾਲ ਦੇ ਨਾਲ ਤੇ ਆਹ ਦੇਖੋ ਹੁਣ ਹਮੈਨੂੰ ਪਾਸੇ ਇੱਕ ਵਾਰੀ ਖੋਲ ਲੈੰਦੋ ਤੇ ਇਦਾਂ ਮੈਂ ਦਾਦਾ ਆ ਜੀ ਮੈਨੂੰ ਚਲਾ ਲੈਂਦਾ ਮੜਾ ਜਾ ਫਿਰ ਤਰ ਮੈਂ ਦਾਦਾ ਸਾਰਾ ਕੁਸ਼ੀ ਇਨਾਂ ਬਾਰੇ ਕਿਹੜੇ ਆਵੇ ਕਿੱਥੇ ਆਏ ਤੇ ਆ ਦੇਖੋ ਹੁਣ ਹੁਣ ਆਪਾਂ ਇਨਾਂ ਬਾਰੇ ਗੱਲ ਕਰਦੇ ਆ ਸਕਰੀਨ ਤੁਹਾਡੇ ਨਾਲ ਹੁਣੇ ਸ਼ੇਅਰ ਹੋਉਂਦੀ ਹੋਣੀ ਹੈ ਤੇ ਇਹ ਵੇਖਣ ਦੇ ਹੁਣੇ ਜੀ ਠੀਕ ਹੈ ਜੀ ਤੇ ਆ ਦੇਖੋ ਇੱਥੇ ਆਪਾਂ ਹੁਣ ਖੋਲਦੇ ਆਂ ਵੀ ਇੱਥੇ ਕੋਲਣਾ ਆ ਇਹਨਾਂ ਦਾ ਨਾਮ ਨਾਮ ਵੀ ਆ ਦੇਖ ਲਿਓ ਹੁਣ ਬੈਸਟ ਐਕਸਪ੍ਰੈਸ ਕਾਰਗੋ ਯੂਏਈ ਇਹ ਦੇਖਿਓ ਹੁਣ ਇੱਥੇ ਕਿੰਨਾ ਦਾ ਕਿਦਣਾ ਕਿਦ ਥੱਲੇ ਆ ਜਾਣਾ ਆ ਆ ਵਾਲਾ ਆੜਾ ਆਇਆ ਨਾ ਹੁਣ ਇਹ ਵਾਲਾ ਇਹਨਾਂ ਦਾ ਹੈਗਾ ਆ ਇਹਦੀ ਵੈਬਸਾਈਟ ਹੈ ਠੀਕ ਹੈ ਜੀ ਇਹਦੇ ਉੱਪਰ ਤੁਸੀਂ ਜਾਓ ਆ ਦੇਖੋ ਇਹਨਾਂ ਦੀ ਵੈਬਸਾਈਟ ਦੇ ਉੱਪਰ ਜਦੋਂ ਮੈਂ ਗਿਆ ਸੀ ਨਾ ਤੇ ਆ ਆ ਵਾਲਾ ਇਹਨਾਂ ਦਾ ਲੋਗੋ ਇਤਰਾ ਦਾ ਕੁਝ ਹੈਗਾ ਆ ਕੁਝ ਆ ਇਤਰਾ ਦਾ ਇਹਨਾਂ ਦੇ ਜਿਹੜਾ ਵੈਬਸਾਈਟ ਜਿਹੜੀ ਸ਼ੋ ਹੁੰਦੀ ਹੈ ਇਤਰਾ ਦਾ ਇਹਨਾਂ ਦਾ ਲੋਗੋ ਆ ਤੇ ਆ ਇੱਥੋਂ ਇਹਨਾਂ ਸਾਰਾ ਕੁਝ ਹੰਦ ਕਰਦੇ ਆਏ ਤੇ ਜਦੋਂ ਕੀ ਕੀਤਾ ਇਹਨਾਂ ਨੇ ਵੀ ਜਦੋਂ ਮੇਰਾ ਪਾਰਸਲ ਆ ਗਿਆ ਨਾ ਅਮਰੀਕਾ ਦੇ ਵਿੱਚ ਐਂਟਰ ਹੋ ਗਿਆ ਤੇ ਔਨ ਨੂੰ ਤੇ ਹਫਤਾ ਲੱਗਾ ਹਫਤੇ ਦੇ ਵਿੱਚ ਉਹਨਾਂ ਨੇ ਕਰਾਤਾ ਐਂਟਰ ਪਰ ਉੱਥੇ ਆ ਕੇ ਇਹਨਾਂ ਨੇ ਕੀ ਕੀਤਾ ਵੀ ਜਿੱਦਾਂ ਤੁਹਾਨੂੰ ਪਤਾ ਆ ਕਿ ਆ ਸਾਮਾਨ ਨਹੀਂ ਗਾਂ ਨੰਗਣ ਵਾਲਾ ਜਾਇ ਤੇ ਟੈਰਪ ਲੱਗੂਗਾ ਜਾਂ ਕੁਝ ਹੋਊਗਾ ਤੁਸੀਂ ਇਦਾਂ ਕਿਉਂ ਕੀਤਾ ਤੁਸੀਂ ਸਾਨੂੰ ਪਹਿਲਾਂ ਦੱਸੋ ਵੀ ਜਿਹੜਾ ਤੁਹਾਡਾ ਸਾਮਾਨ ਨਹੀਂ ਜਾਣਾ ਜਦੋਂ ਮੇਰੇ ਉੱਥੇ ਫਰੈਂਡ ਨੇ ਜਦੋਂ ਉਹਨੇ ਤੁਹਾਨੂੰ ਸਾਮਾਨ ਫੜਾਇਆ ਵੀ ਆਹ ਆ ਸਾਮਾਨ ਤੁਸੀਂ ਉਦੋਂ ਦੱਸੋ ਆਹ ਦਾ ਸਾਮਾਨ ਨਹੀਂ ਜਾਣਾ ਅੱਗੇ ਉਦੋਂ ਕੋਈ ਦੱਸਿਆ ਨਹੀਂ ਤੇ ਮੁੜ ਕੇ ਸਾਨੂੰ ਉਹ ਸਾਡਾ ਸਾਮਾਨ ਵੀ ਸਾਰਾ ਵਾਪਸ ਚਲ ਗਿਆ ਤੇ ਆ ਜਿੰਨਾ ਸਾਮਾਨ ਆਏ ਕੱਪੜੇ ਆਏ ਬਸ ਤੇ ਨਾਲ ਕੋ ਖਾਣ ਪੀਣ ਦੀ ਚੀਜ਼ ਆਈ ਤੇ ਨਾ ਆਪਣਾ ਕੁਛ ਮੇਰੇ ਪਰਫਿਊਮ ਆ ਇਨਾ ਘੜੀਆਂ ਆਈਆਂ ਤੇ ਨਾ ਕੋਈ ਹੋਰ ਸਮਾਨ ਜਿੰਨਾ ਵੀ ਹੈਗਾ ਸੀ ਉਹ ਸਾਰੇ ਦਾ ਸਾਰਾ ਇਹਨਾਂ ਨੇ ਵਾਪਸ ਭੇਜਤਾ ਸਿਰਫ ਇਹ ਕਿ ਇਹਨਾਂ ਦੀ ਨਲਾਇਕੀ ਕਰਕੇ ਆ ਤੁਸੀਂ ਹੁਣ ਵੇਖੰਦੇ ਜੀ ਨਾ ਆ ਇਹਨਾਂ ਦਾ ਹੈਗਾ ਆ ਜੀ ਲੋਗੋ ਤੇ ਆ ਇਹਨਾਂ ਦਾ ਨੰਬਰ ਆ ਠੀਕ ਹੈ ਇਹਨਾਂ ਦਾ ਐਡਰੈਸ ਐਡਰੈਸ ਵੀ ਲਿਖਿਆ ਹੈ ਆ ਲਿਖਿਆ ਜੀ ਸਾਰਾ ਐਡਰੈਸ ਇਹਨਾਂ ਦਾ ਲੋਕੇਸ਼ਨ ਲਿਖੀ ਹੋਈ ਹੈ ਦੁਬਈ ਦੇ ਵਿੱਚ ਹੈਗਾ ਸ਼ਾਰਜਾ ਦੇ ਵਿੱਚ ਠੀਕ ਹੈ ਜੀ ਤੇ ਜਦੋਂ ਮੈਂ ਇਹਨਾਂ ਨੂੰ ਫੋਨ ਲਾਇਆ ਕਿ ਸਾਟਾ ਇੱਕ ਹਫ਼ਤੇ ਦੇ ਵਿੱਚ ਜਦੋਂ ਇੱਥੇ ਆ ਗਿਆ ਨਾ ਤੇ ਘੱਟ ਤੋਂ ਘੱਟ 15 ਤੋਂ 20 ਦਿਨ ਉਹ ਪਾਰਸਲ ਮੇਰਾ ਜਿਹੜਾ ਪੈਕੇਜ ਹੀ ਉਹ ਯੂਪੀਐਸ ਦੇ ਵਿੱਚ ਡਿਲੇ ਹੋ ਕੇ ਰਿਹਾ ਹੀ 15 ਤੋਂ 20 ਦਿਨ ਤੇ ਹਫ਼ਤਾ ਤੋਂ ਹੀ ਆਉਂਦਾ ਲਾ ਲੋ ਇੱਕ ਮਹੀਨਾ ਉਹਨਾਂ ਨੇ ਪਾਰਸਲ ਦਾ ਲਾਤਾ ਫਿਰ ਜਦੋਂ ਇਹਨਾਂ ਨੂੰ ਫੋਨ ਕੀਤਾ ਨਾ ਵੀ ਤੁਸੀਂ ਉਹ ਉਹਨਾਂ ਨੂੰ ਜਦੋਂ ਅਸੀਂ ਫੋਨ ਕੀਤਾ ਯੂਪੀਐਸ ਵਾਲਿਆਂ ਨੂੰ ਵੀ ਇਹ ਕਿਉਂ ਨਹੀਂ ਗਾਹ ਕਰਦੇ ਪਾਰਸਲ ਤੇ ਇਹਨਾਂ ਨੇ ਜਦੋਂ ਫੋਨ ਕੀਤਾ ਵੀ ਆਹ ਕਾਰਨ ਆ ਅਜਾ ਕਰੋ ਹੱਲ ਵੀ ਇਹ ਤੁਹਾਡੇ ਤੋਂ ਹੋਣਾ ਤੁਹਾਡੀ ਹੀ ਮੇ ਲੱਗੀ ਆ ਇਹ ਡਾ ਖੋਤਾ ਦਿਮਾਗ ਹੈ ਨਾ ਏਡਾ ਡਲ ਦਿਮਾਗ ਵਾਲੇ ਬੈਠੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਈਮੇਲ ਸਾਡੀ ਇਹਦੀ ਈਮੇਲ ਹਾਨੂੰ ਹੀ ਆਈ ਹੈ ਤੇ ਅਹੀਂ ਸਾਰਾ ਕੁਝ ਕਰਨਾ ਵਾ ਏਡਾ ਖੋਤਾ ਦਿਮਾਗ ਹੈ ਇਹਨਾਂ ਦਾ ਵੇਖ ਲਓ ਤੇ ਵੱਡੇ ਬਿਜ਼ਨਸ ਸਾਹਮਣੇ ਆ ਕੰਮ ਇੱਕ ਘੰਟੇ ਦਾ ਕਰਦੇ ਉੱਥੇ ਬੈਠੇ ਭੈਣ ਦਾ ਬਹਿਰਾਬ ਕਰਦੇ ਆ ਬੈਠੇ ਇਹ ਕੰਮ ਕੋ ਕਰਨ ਵਾਲੇ ਹੋੜਾ ਨੇ ਆ ਵੇਖੋ ਆ ਇਹਨਾਂ ਦਾ ਸਾਰਾ ਕੁਝ ਹੈਗਾ ਜੋ ਵੀ ਕੁਝ ਇਹਤਰਾ ਦਾ ਕੋਈ ਨਹੀਂ ਇੰਟਰਫੇਸਿੰਗ ਆ ਜੀ ਦੁਬਈ ਸ਼ਾਰਜਾ ਦੁਬਈ ਦੇ ਵਿੱਚ ਇਹਨਾਂ ਦਾ ਹੈਗਾ ਆ ਜੀ ਦੁਬਈ ਦੇ ਵਿੱਚ ਆ ਜੀ ਆ ਇਹਦੀ ਲੋਕੇਸ਼ਨ ਆ ਸ਼ਾਰਜਾ ਸੋਨਾ ਪਰ ਦੁਬਈ ਆ ਜੋ ਵੀ ਕੁਝ ਲਿਖਿਆ ਆ ਇਹਨਾਂ ਦੀ ਸਾਰੀ ਹੈਗੀ ਇਹਦੀ ਲੋਕੇਸ਼ਨ ਤੇ ਇਹ ਜਿੰਨਿਆਂ ਜਿੰਨਿਆਂ ਨਾਲ ਵੀ ਇਹਨਾਂ ਦੇ ਮੈਂ ਇਹਨਾਂ ਦੇ ਰਿਵਿਊ ਵੇਖੇ ਨਾ ਸਾਰਿਆਂ ਨੇ ਲੱਖਾਂ ਲੱਖਾਂ ਦੀ ਲਾਹਤਾਂ ਪਾਈਆਂ ਇਹਨਾਂ ਨੂੰ ਵੀਡੀਓ ਦੇ ਵਿੱਚ ਆ ਗਈ ਸਾਰਿਆਂ ਨੇ ਲਾਹਤਾਂ ਪਾਈਆਂ ਉਹ ਇਹਨਾਂ ਦੇ ਰਿਵਿਊਆਂ ਦੇ ਵਿੱਚ ਆ ਗਈ ਹੈ ਉਹਦੇ ਮੈਂ ਬਾਅਦ ਚਾ ਕਿਤੇ ਜਾਂ ਪਹਿਲਾਂ ਚਾ ਕਿਤੇ ਇਹਨਾਂ ਤੋਂ ਕਰੋਨਾ ਨਹੀਂ ਕੁੜੀ ਆ ਮੈਂ ਕਦੇ ਵੀ ਲੱਖ ਦੀ ਲਾਹਤ ਇਹਨਾਂ ਦੇ ਯਾਰ ਇੱਕ ਤਾਂ ਸਾਨੂੰ ਇੰਨਾ ਟੈਰਬ ਲਾਤਾ ਉਤੋਂ ਸਾਡਾ ਸਮਾਨ ਵਾਪਸ ਮੋੜਤਾ ਮੈਂ ਤੇ ਇਹ ਗੱਲ ਸੋਚੀ ਹੀ ਨਾ ਮਿੱਤਰੋ ਮੈਂ ਤੇ ਇਹ ਗੱਲ ਸੋਚੀ ਵੀ ਇੰਡੀਆ ਦੇ ਵਿੱਚ ਬਹਿ ਕੇ ਲੋਕ ਫਰਾਡ ਕਰਦੇ ਆ ਉੱਥੇ ਸਭ ਤੋਂ ਜ਼ਿਆਦਾ ਇਹ ਕੰਮ ਕਰਦੇ ਵੀ ਅਗਲੇ ਨੂੰ ਫੁੱਦੂ ਬਣਾ ਜਾਂਦੇ ਆ ਤੇ ਆਪ ਆਪ ਆਪਣਾ ਉੱਲੂ ਕੱਟ ਕੇ ਸਿੱਧਾ ਹੋ ਜਾਂਦੇ ਆ ਪਰ ਨਹੀਂ ਇਹ ਸਾਰੇ ਪਾਸੇ ਹੈਗਾ ਜੀ ਆ ਹੁਣ 104 ਡਾਲਰ ਦਾ ਇਹ ਮੈਨੂੰ ਇਹਨਾਂ ਨੇ ਟਾਇਰ ਫਟਕਾਤਾ ਮੇਰਾ ਸਮਾਨ ਵੀ ਨਹੀਂ ਪੂਰਾ ਪਹੁੰਚਿਆ ਤੇ ਦੂਜੀ ਗੱਲ ਜਿਹੜਾ ਮੇਰਾ ਸਮਾਨ ਪਹੁੰਚ ਗਿਆ ਵਾਪਸ ਚੱਲ ਗਿਆ ਉਹ ਵੀ ਉੱਥੇ ਖਰਾਬ ਹੋ ਜਾਂਦਾ ਖਾਣ ਪੀਣ ਵਾਲਾ ਇਹਨਾਂ ਦੇ ਕਰਤੂਤ ਕੋ ਕਰਨ ਵਾਲੀ ਹੈਗੀ ਇਹਨਾਂ ਦੀ ਇਹਨਾਂ ਦੀ ਭੈਣ ਦਾ ਨਦੀ ਭੈਣ ਤੇ ਜਿੰਨੇ ਵੀ ਅੱਗੇ ਤੋਂ ਸਮਾਨ ਭੇਜਣਾ ਆ ਵਾਲੇ ਆਹ ਜਿਹੜੇ ਬੰਦੇ ਨੇ ਜਿਹੜੇ ਤੁਹਾਨੂੰ ਉਹਨੇ ਦਿਖਾਏ ਆ ਲੋਕੋ ਤੁਹਾਨੂੰ ਦਿਖਾ ਦਿਖੰਧਿਆਣਾ ਸਕਰੀਨ ਦੇ ਉੱਤੇ ਇਹਨਾਂ ਦੇ ਕੋਲ ਕਦੇ ਨਾ ਭੁੱਲ ਕੇ ਚਲ ਜਿਓ ਕਿਤੇ ਏਡੇ ਕੁੜੀ ਜਾਵੇ ਆ ਨਾ ਫੋਨ ਲਾਈਏ ਫੋਨ ਨੀ ਚੁੱਕਦੇ ਬਾਤ ਦੇ ਵਿੱਚ ਜੇ ਕੋਈ ਉੱਥੇ ਜਾ ਕੇ ਨਜ਼ਰ ਚ ਗੱਲ ਕਰੀਏ ਉੱਥੇ ਗਾੜੀਓਂ ਕਿਤੇ ਹਾ ਉਹਨੇ ਪਤਾ ਅਸੀਂ ਨਹੀਂ ਕਰ ਸਕਦੇ ਕੁਝ ਵੀ ਤੁਹਾਡੇ ਕੋ ਕਰਤੂਤੇ ਕੰਮ ਕਰਨ ਵਾਲਾ ਕੰਮ ਕਰੋ ਕੋ ਬੰਦੇ ਆਲੇ ਕੰਮ ਕਰੋ ਤੁਸੀਂ ਕੰਮ ਕਰਦਾ ਜੇ ਕੋਈ ਤੁਸੀਂ ਇੱਥੇ ਬੈਠੇ ਭੈਣ ਦੀ ਵੀ ਆਵੇ ਤੇ ਜਿਹੜੇ ਜਿਹੜੇ ਮੇਰੇ ਵੀਰ ਭਰਾ ਦੇ ਨਾਲ ਇਤਰਾ ਹੋਈ ਆ ਵੀ ਉਹਨਾਂ ਨੇ ਕੇ ਤੋ ਸਮਾਨ ਆਰਡਰ ਕੀਤਾ ਜਬ ਪਹਿਲੀ ਗੱਲ ਤੇ ਆ ਵਾਲਿਆਂ ਤੋਂ ਆ ਲੋਗੋ ਤੇ ਹੁਣ ਚਲੋ ਇਥੇ ਯੂਪੀਐਸ ਦਾ ਲੱਗਾ ਹੋ ਕਿ ਯੂਪੀਐਸ ਦੇ ਰਾਈ ਮੇਰੇ ਖਿਆਲ ਨਾਲ ਇਹਨਾਂ ਨੇ ਭੇਜਿਆ ਵਾ ਤੇ ਯੂਪੀਐਸ ਦੀ ਤੇ ਕਹਿੰਦੇ ਸਰਵਿਸ ਵਿੱਚ ਬਰਬ ਮੜੀ ਇਹ ਢੇ ਭੜੀ ਭੈਣ ਦੀ ਤੇ ਆ ਬੈਸਟ ਕਾਰਗੋ ਵਾਲੇ ਆ ਜਿੰਨਾ ਜਿੰਨਾਂ ਨੇ ਇਹਦੇ ਦਿਨਾਂ ਤੋਂ ਸਮਾਨ ਭੇਜਿਆ ਨਾ ਪੱਕੀ ਗੱਲ ਹੈ ਕਿ ਤਨੇ ਸਾਰਾ ਦਾ ਨੁਕਸਾਨ ਹੋਇਆ ਹੋਊਗਾ ਇਹ ਕੁੱਤੇ ਲੈ ਜਿੰਨਾ ਫਾਇਦਾ ਨਹੀਂ ਕੀਤਾ ਇਹਨਾਂ ਨੇ ਕਦੇ ਕਿਸੇ ਨੂੰ ਸਮਾਨ ਹੀ ਜਦੋਂ ਕਿ ਇਹ ਪੂਰਾ ਪੌਂਚੜਾ ਲੋਕਾਂ ਨੇ ਤਾਂ ਪੇ ਤੰਗ ਹੋਣਾ ਮੈਂ ਤਾਂ ਕਿਹਾ ਅੱਗੇ ਤਾਂ ਜਾਓ ਹੀ ਨਾ ਇਹਨਾਂ ਦੇ ਕੋਲ ਆ ਹੋਰ ਉੱਥੇ ਬਹੁਤ ਬੈਠੇ ਆ ਜਿਹੜੇ ਜਿਹੜੇ ਕੰਮ ਕਰਦੇ ਕਿਤੇ ਹੋਰ ਬੰਦੇ ਮਰ ਗਏ ਭੈਣ ਚੋਦ ਕਿਤੇ ਆ ਇਹਨਾਂ ਕੁੜੀਆਂ ਮੈਂ ਤਾਂ ਨੰਗਾ ਹੋ ਜਾਣਾ ਭੈਣ ਜਿਹੜੇ ਕੰਮ ਹੀ ਨਹੀਂ ਚੱਜਣਾ ਕਰਦੇ ਤੇ ਹੋਰ ਵੀ ਜਿਹੜੇ ਮੇਰੇ ਵੀਰ ਭਰਾ ਦੇ ਨਾਲ ਇਤਾਂ ਹੋਇਆ ਨਾ ਵੀ ਆ ਇਹਨਾਂ ਨੰਗਾ ਤੋਂ ਕੰਮ ਕਰਾ ਲਿਆ ਇਹਨਾਂ ਕੁੜੀ ਜਾਵਿਆਂ ਤੋਂ ਕੰਮ ਕਰਾ ਲਿਆ ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਇਹ ਕੀ ਕਰਾ ਲਿਆ ਹੈ ਤੇ ਕੀ ਕਿੰਨਾ ਕ ਫਾਇਦਾ ਆਇਆ ਤੇ ਕਿੰਨਾ ਕ ਨੁਕਸਾਨ ਹੋਇਆ ਤੇ ਚਲੋ ਵੀ ਅੱਜ ਵਾਤੇ ਫਿਰ ਇੰਨਾ ਹੀ ਆਪਾਂ ਤੁਹਾਨੂੰ ਦੱਸਦਾ ਵੀ ਆਪਰਾ ਟੈਰਮ ਲੱਗ ਗਿਆ ਆ ਤੇ ਚਲੋ ਬਾਕੀ ਵੀ ਜਿਹੜੇ ਮੇਰੇ ਵੀਰ ਭਰਾ ਵੀਡੀਓ ਵਾਲੀ ਨਹੀਂ ਵੇਖੀਏ ਵੀਡੀਓ ਵਾਲੀ ਵੇਖਿਆ ਕਰੋ ਤੇ ਚਲੋ ਆਪਾਂ ਅੱਜ ਦੀ ਸਮਾਪਤੀ ਕਰਦੇ ਆ ਵੀ ਆਹ ਤੁਹਾਨੂੰ ਆਪਾਂ ਦੱਸਤਾ ਆ ਤੇ ਇਹਨਾਂ ਦਾ ਲੋਗੋ ਛੇਤਰਾ ਦਾ ਹੈਗਾ ਆ ਤੇ ਆ ਆਪਾਂ ਤੁਹਾਨੂੰ ਫਿਰ ਦਿਖਾ ਦਿੰਨੇ ਆਂ ਵੀ ਆਹ ਵਾਲਾ ਕੁਛ ਇਸ ਤਰ੍ਹਾਂ ਦਾ ਲੋਗੋ ਇਹਨਾਂ ਦਾ ਤੇ ਇਹਨਾਂ ਦੇ ਆਹ ਵਾਲੇ ਲੋਗੋ ਤੋਂ ਥੋੜਾ ਜਿਹਾ ਆਹ ਵਾਲਾ ਲੋਗੋ ਬੈਸਟ ਕਾਰਬੋ ਐਸਪ੍ਰੈਸੋ ਵਾਲਾ ਜਿਹੜਾ ਇਹਡੇ ਭੈਣ ਚੋਦ ਬੰਦੇ ਆ ਨਾ ਇਹਨਾਂ ਤੋਂ ਕੰਮ ਨਾ ਕਰਾਇਓ ਤੁਹਾਡਾ ਬਾਅਦ ਜਵਾਬ ਦੇਣੋਂ ਹਟ ਜਾਣਾ ਇਹਨਾਂ ਨੇ ਫਿਰ ਤੁਸੀਂ ਵੇਖੋ ਕਿ ਤਾਂ ਅਠਾ ਇਹਨੂੰ ਤਾਂ ਨਾ ਜਾਇਓ ਭੁੱਲ ਕੇ ਹੋਰ ਉੱਤੇ ਬਹੁਤ ਜਾਣੇ ਬੈਠੇ ਜਿਹੜੇ ਕੰਮ ਕਰਦੇ ਉਹਨਾਂ ਤੋਂ ਕਰਵਾਓ ਕੰਮ ਇਹ ਬਹੁਤ ਕੁੜੀ ਹੋਵੇ ਆ ਤੇ ਬਾਅਦ ਵਿੱਚ ਜਰੂਰੀ ਹੈ ਵੀ ਆਪਣੇ ਪੈਸੇ ਖਰਾਬ ਕਰਨੇ ਆ ਨਾ ਕਿ ਨਹੀਂ ਤੇ ਆਪਾਂ ਪਹਿਲਾਂ ਹੀ ਧਿਆਨ ਨਾਲ ਚੱਲੋ ਤੁਸੀਂ ਆਪਣਾ ਤੇ ਚਲੋ ਮਿਲਦੇ ਆਂ ਤੁਹਾਨੂੰ ਆਪਾਂ ਨਵੀਂ ਵੀਡੀਓ ਦੇ ਵਿੱਚ ਸਸਰੀ ਗਾਲਿਆ ਜੀ